ਲੈ ਸੱਜਣੋ, ਪਿੰਡ ਧਰਮਗੜ੍ਹ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਮੱਝ ਲੱਗਿਆ ਦਿਖਾਉਣ, ਬਹੁਤ ਕਮਾਲ ਦੀ, ਘਰੇਲੂ ਸੱਜਣ ਕੋਲੇ ਆ। ਤੇ ਬਾਕੀ ਨਾ ਵੀਡੀਓ 'ਚ ਤੁਸੀਂ ਦੇਖੀ ਜਾਂਦੇ ਹੋ, ਬਾਈ ਕੋਲੇ ਬਹੁਤ ਜ਼ਿਆਦਾ ਕੱਟੀਆਂ ਵੀ ਤਿਆਰ ਕੀਤੀਆਂ ਵੀਆਂ ਤੇ ਚੰਗੀਆਂ ਚੰਗੀਆਂ ਮੱਝਾਂ ਵੀ। ਤੇ ਨਾਲ ਨਾਲ ਮੈਂ ਕਹੂੰਗਾ ਇਧਰਲੇ ਬੰਨੇ ਪੂਲ ਦਾ ਪ੍ਰਬੰਧ ਵੀ ਆ। ਤੇ ਬਾਕੀ ਸਿਸਟਮ ਬਾਈ ਨੇ ਪੂਰਾ, ਮੈਂ ਇਹ ਕਹੂੰਗਾ ਵੀ ਕਾਮਯਾਬ ਜਿਹਾ ਸਿਸਟਮ ਬਣਾਇਆ ਹੋਇਆ ਆਲੇ ਦੁਆਲੇ, ਕਿਉਂਕਿ ਜਾਲ ਜੂਲ ਲੱਗਿਆ ਹੋਇਆ। ਇਧਰਲੇ ਬੰਨੇ ਚੈੱਕ ਕਰੀਏ ਨਾ, ਮੌਸਮ ਬਹੁਤ ਕਮਾਲ ਦਾ, ਖੇਤਾਂ 'ਚ ਨੌਰਾ ਬਾਈ ਨੇ ਬਣਾਇਆ ਹੋਇਆ। ਤੇ ਫਿਲਹਾਲ ਬਾਈ ਕਹਿੰਦਾ ਆਹ ਕੱਲੀ ਮੱਝ ਸੇਲ ਕਰਨੀ ਆ, ਤੇ ਬਾਕੀ ਤੁਹਾਡੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਇਹ ਆ ਗਈ ਮੰਨ ਲਓ ਗੱਬਣ, ਆਪ ਵੀ ਬਾਈ ਕਹਿੰਦਾ ਟੌਪ ਦੇ ਸੀਮਨ ਦੀ ਆ ਤੇ ਗੱਬਣ ਵੀ ਇਹ ਬਹੁਤ ਚੰਗੇ ਸੀਮਨ ਤੋਂ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜੋਰਲੇ ਬੰਨੇ। ਹੋਰ ਕੀ ਹਾਲ ਆ ਜੀ?
ਠੀਕ ਠਾਕ ਜੀ, ਵਧੀਆ ਬਾਈ, ਵਧੀਆ ਵੀਰੇ।
ਚੜ੍ਹਦੀ ਕਲਾ ਜੀ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਮੇਰਾ ਨਾਮ ਮਹਿੰਦਰ ਸਿੰਘ ਆ।
ਫੋਨ ਨੰਬਰ ਜੀ।
ਫੋਨ ਨੰਬਰ ਅਠਾਨਵੇਂ ਸੱਤ ਸੌ ਸੱਠ ਉਣੰਜਾ ਤਿੰਨ ਸੌ ਬਿਆਲੀ।
ਅਠਾਨਵੇਂ ਸੱਤ ਸੌ ਸੱਠ ਉਣੰਜਾ ਤਿੰਨ ਸੌ ਬਿਆਲੀ।
ਉਣੰਜਾ ਤਿੰਨ ਸੌ ਬਿਆਲੀ।
ਜੇ ਗੱਲ ਕਰ ਲਈ ਮਹਿੰਦਰ ਸਿੰਘ ਜੀ, ਇਹ ਆਪ ਕਿਹੜੇ ਟੀਕੇ ਦੀ ਹੈ?
ਆਪ ਤਾਂ M ਉਨੱਤੀ ਦੀ ਵੀਰੇ ਕਿਹਾ ਸੀਗਾ, M ਉਨੱਤੀ ਦੀ ਮਤਲਬ ਭਰਿਆ ਸੀ ਟੀਕਾ,
ਓਕੇ ਅੱਜ ਓਕੇ, ਆਪਾਂ ਐਮ ਐਮ ਉਨੱਤੀ ਦਾ ਸੀਮਨ ਆਪ ਭਰਾਇਆ।
ਆਪ ਭਰਾਇਆ। ਹਾਂ, ਇੱਥੇ ਆ ਕੇ ਡਾਕਟਰ ਭਰ ਕੇ ਜਾਂਦਾ।
ਇਹ ਇਹਦੀ ਇਹਦੀ ਮਾਂ ਕੋਲੇ ਕਿੰਨਾ ਕੁ ਦੁੱਧ ਸੀਗਾ ਜੀ?
ਇਹਦੀ ਮਾਂ ਥੱਲੇ ਹੈਗਾ ਸੀ ਸੋਲਾਂ ਸਤਾਰਾਂ ਲੀਟਰ ਜੀ।
ਸੋਲਾਂ ਸਤਾਰਾਂ। ਇਹ ਸੂਆ ਕਿਹੜਾ ਸੂੰਦੀ ਆ ਜੀ?
ਹਾਂਜੀ, ਇਹ ਤੀਜਾ ਸੂਆ ਸੂਗੀ ਜੀ,
ਤੀਜਾ ਸੂਆ ਤੇ ਲੇਵਾ ਰੱਖਦੇ ਆ ਜਮਾ ਫਿਕਸ, ਤੇ ਥਣ ਮੈਂ ਕਹੂੰਗਾ ਬਾਈ ਮੁੱਠੀ ਵਾਲੀ ਲੱਗਿਆ ਨਾ।
ਜਮਾ ਹੁਣ ਓਕੇ ਆ ਜੀ ਹਰ ਪੱਖੋਂ।
ਠੀਕ ਆ। ਕਿੰਨੇ ਦਿਨ ਕੱਢਦੀ ਆ ਇਹ?
ਹਾਂਜੀ, ਇਹ ਪੱਚੀ ਤਰੀਕ ਨੂੰ ਦਿਨ ਪੂਰੇ ਨੇ ਜੀ ਇਹਦੇ।
ਪੱਚੀ ਨੂੰ। ਅੱਜ ਤੇਈ ਬਾਈ ਹੋ ਗਈ, ਤਿੰਨ ਦਿਨ ਬਾਕੀ ਨੇ।
ਹਾਂਜੀ ਹਾਂ, ਅੱਜ ਬਾਈ ਹੋ ਗਈ ਜੀ,
ਭਾਰ ਬੋਝ ਵਾਲੀ ਸ਼ਿਕਾਇਤ ਤਾਂ ਨਹੀਂ ਕੋਈ?
ਜਮਾ ਓਕੇ ਆ ਜੀ, ਆਪਾਂ ਦੇਣਦਾਰ ਆ ਇਹ ਚੀਜ਼ ਦੇ।
ਠੀਕ ਹੈ ਗੱਲ।
ਹਾਂਜੀ, ਇਹ A B C ਵਾਲਿਆਂ ਦਾ ਕੋਈ ਮਤਲਬ ਭਰ ਕੇ ਗਏ ਨੇ, ਉਹ ਪੱਕਾ ਡਾਕਟਰ ਹੀ ਆਉਂਦਾ ਆਪਣੇ ਕੋਲੇ, ਉਹ A B C ਵਾਲਿਆਂ ਦਾ ਟੀਕਾ ਕਹਿੰਦਾ ਵੀ ਵਧੀਆ ਚੱਲ ਰਿਹਾ ਉਹਨਾਂ ਦਾ ਰਿਕਾਰਡ।
ਤੇ ਗੱਬਣ ਕਿਹੜੇ ਤੋਂ ਆ ਇਹ? ਠੀਕ ਹੈ ਜੀ। ਤੇ ਬਾਕੀ ਪੁੱਛ ਕੇ ਦੱਸ ਦਾਂਗੇ ਉਹਨਾਂ ਤੋਂ ਕਿਹੜਾ ਲੱਗਿਆ ਹੋਇਆ, ਜੇ ਕੋਈ ਭਰਾ ਜਿਹੜਾ ਖਰੀਦੂਗਾ।
ਹਾਂਜੀ ਹਾਂ, ਦੱਸ ਸਕਦੇ ਹਾਂ ਆਪਾਂ, ਹਾਂ ਸਾਹਮਣੋ ਸਾਹਮਣੀ ਵੀ ਕਰਾ ਸਕਦੇ ਹਾਂ ਡਾਕਟਰ ਨੂੰ ਜਿਹੜਾ ਭਰਿਆ ਗਿਆ।
ਠੀਕ ਹੈ ਜੀ, ਤੋਰ ਦੋ ਜੀ ਖੋਲ ਕੇ। ਲੈ ਸੱਜਣੋ, ਇੱਥੇ ਤੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸੂਆ ਬਾਈ ਤੀਜਾ ਸੂੰਦੀ ਹੈ।
ਹਾਂਜੀ, ਤੀਜਾ ਸੂਆ ਸੂਗੀ।
ਓਕੇ। ਤੇ ਦਿਨ ਇਹਦੇ ਮੇਰਾ ਖਿਆਲ ਤਿੰਨ ਤਿੰਨ ਦਿਨ ਬਾਕੀ ਨੇ ਪੂਰੇ ਹੋਣ ਚ, ਤੇ ਬਾਕੀ ਦੋ ਚਾਰ ਦਿਨ ਉੱਤੇ ਵੀ ਲਿਜਾ ਸਕਦੀ ਆ।
ਹਾਂ,
ਵਜਨ ਚੰਗਾ ਤੇ ਬਾਡੀ ਪੂਰੀ ਕਮਾਲ ਦੀ ਹੈ। ਆਪ ਬਾਈ ਕਹਿੰਦਾ ਆ ਗਈ ਐਮ ਉਨੱਤੀ ਦੀ ਤੇ ਗੱਬਣ ਆ ਗਈ A B C ਵਾਲਿਆਂ ਦੇ ਸੀਮਨ ਤੋਂ। ਤੇ ਬਾਕੀ ਇੱਥੇ ਤੋਂ ਨਾ ਜੱਜਮੈਂਟ ਕਰ ਸਕਦੇ ਹੋ, ਕੁਆਲਿਟੀ ਕਬੂਲਟੀ ਪੂਰੀ ਟੌਪ ਦੀ। ਮਾਂ ਦਾ ਦੁੱਧ ਵੀ ਚੰਗਾ। ਤੇ ਇਹਨੇ ਕਿੰਨਾ ਕੁ ਦੁੱਧ ਪਾਇਆ ਜੀ ਦੂਜੇ ਸੂਏ ਆਪਣੇ ਕੋਲ?
ਇਹਨੇ ਬਈ ਊਂ ਤਾਂ ਤੋਲਿਆ ਮੈਨੇ ਤਾਂ ਇੱਕ ਦੋ ਵਾਰੀਆਂ ਪੰਦਰਾਂ ਸੋਲਾਂ ਦਾ ਪੰਦਰਾਂ ਸੋਲਾਂ ਦਾ ਕੱਢਦੀ, ਆਪਾਂ ਕਿਹੜਾ ਕੋਈ ਮਤਲਬ ਕਿ ਮੇਲਿਆਂ ਮੂਲਿਆਂ ਦਾ ਕੰਮ ਆ।
ਠੀਕ ਹੈ ਜੀ। ਆ ਕੇਰਾਂ ਹੋਰ ਘੁਮਾ ਦਿਓ ਜੀ ਇੱਥੋਂ। ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਦੂਜੇ ਸੂਏ ਦਿੱਤਾ ਹੋਇਆ। ਹਵਾਨਾ ਰੱਖਦੀ ਆ ਬਿਲਕੁਲ ਫਿਕਸ। ਤੇ ਬਾਕੀ ਇੱਥੋਂ ਨਾ ਸਾਈਡ ਤੋਂ ਚੈੱਕ ਕਰ ਸਕਦੇ ਹੋ। ਵਜਨ ਆ ਗਿਆ ਚੰਗਾ ਤੇ ਸਿੰਗ ਆ ਗਿਆ ਗੋਲ। ਆਪ ਐਮ ਉਨੱਤੀ ਦੀ, A B C ਵਾਲਿਆਂ ਤੋਂ ਆ ਗਈ ਗੱਬਣ। ਤੇ ਇੱਥੋਂ ਲੈ ਚੱਲੋ ਜੀ ਘੁਮਾ ਕੇ। ਤੇ ਪਸ਼ੂ ਧਨ ਬਾਈ ਕੋਲ ਕਾਫੀ ਗਿਣਤੀ ਚ ਆ, ਕੰਮ ਹੈਗਾ ਬਾਈ ਹੋਰਾਂ ਦਾ ਦੁੱਧ ਦਾ। ਤੇ ਬਾਕੀ ਲੇਵਾ ਜਿਹੜਾ ਆਰਡਰ ਬਿਲਕੁਲ ਫਿਕਸ ਰਹੂਗਾ, ਚੜਾਈ ਵਾਲੀ ਬਾਡੀ ਰਹੂਗੀ ਉੱਤੇ, ਤੇ ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ ਆ। ਕੋਈ ਸ਼ਰਲਾ ਛਿੱਟਾ ਟਾਈਟ ਫੈਟ ਧਾਰ
ਬਿਲਕੁਲ ਬਿਲਕੁਲ ਗਾਰੰਟੀ ਆ ਵੀਰੇ ਕਿਸੇ ਕਿਸੇ ਪੱਖੋਂ ਵੀ।
ਸੌ ਦੀ ਸੌ ਭਾਰ ਬੋਝ ਤੋਂ ਲਾ ਕੇ।
ਹਾਂਜੀ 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 ਹਾਂਜੀ, ਸਰਲੇ ਦੀ ਦੁੱਧ ਵੀ ਸੂਣ ਤੱਕ ਦਿੰਦੀ ਆ, ਆਪ ਛੱਡਦੇ ਆ।
ਠੀਕ ਹੈ ਗੱਲ। ਠੀਕ ਠੀਕ ਹੈ ਜੀ। ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਆ।
ਹਾਂਜੀ, ਲੰਮਾ ਸਮਾਂ ਦੁੱਧ ਦਿੰਦੀ ਆ ਜੀ।
ਤੇ ਫੇਸ ਤੋਂ ਲਾ ਕੇ ਨਸਾਂ ਨੁਸਾਂ ਬਾਡੀ ਤੇ ਕਾਫੀ ਆ ਗਿਆ। ਘਰੋਂ ਜੀ ਮਾੜੀ ਇਧਰਲੇ ਬੰਨੇ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਆਰਡਰ ਤਾਂ ਇਹ ਮੰਨ ਲਓ ਵੀ ਟਾਈਟ ਰੱਖਦੀ ਆ, ਪਰ ਕਾਮਯਾਬ ਮੈਂ ਕਹੂੰਗਾ ਇਹੀ ਆਰਡਰ ਹੈ। ਜਿਹੜਾ ਥਾਣਾ ਥਾਣੇ ਮੰਨ ਲਓ ਮੰਨ ਲਓ ਮੁੱਠੀ ਵਾਲੀ ਥਾਣ ਰੱਖੂਗੀ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ ਬਾਈ। ਉੱਤੇ ਕਿਆ ਇੱਕ ਦਿਨ ਕੱਢ ਦਿੰਦੀ ਆ?
ਉੱਤੇ ਦੋ ਚਾਰ ਕੁ ਦਿਨ ਲੈਂਦੀ ਆ, ਬਾਕੀ ਮੌਸਮ ਤੇ ਡਿਪੈਂਡ ਆ ਬਾਈ।
ਠੀਕ ਆ ਗੱਲ ਆ। ਤੇ ਬਾਕੀ ਜਿਵੇਂ ਠੰਡਾ ਮੌਸਮ ਆ ਕੱਢ ਵੀ ਸਕਦੀ ਆ ਨਾ।
ਹਾਂਜੀ ਹਾਂਜੀ।
ਤੇ ਇੱਥੋਂ ਕਰਾ ਦੀ ਲੱਭੀ ਚੈੱਕ, ਅਗਾੜੀ ਪਿਛਾੜੀ ਕਰਾ ਦੀ ਚੈੱਕ ਇੱਥੋਂ। ਤੇ ਲੇਵਾ ਤਾਂ ਬਾਈ ਐਂ ਰੱਖਦੇ ਜਿਵੇਂ ਪੱਕਾ ਜਾ ਨਾ।
ਹਾਂਜੀ ਹਾਂਜੀ ਹਾਂਜੀ, ਇਹਦਾ ਪੱਕਾ ਲੇਵਾ, ਐ ਨਹੀਂ ਹੈਗਾ ਵੀ ਢਿੱਲ ਮਢੱਲਾ ਜਾ।
ਤੇ ਸੂਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਦੁੱਧ ਛੱਡਣੀ ਪੈਂਦੀ ਆ ਇਹ?
ਇਹ ਅਸੀਂ ਨੇ ਇਸ ਵਾਰ ਮੈਨੂੰ ਲੱਗਦਾ ਵੀ ਦੋ ਮਹੀਨਿਆਂ ਤੋਂ ਪੰਜ ਚਾਰ ਕੁ ਦਿਨ ਵੱਧ ਰਹਿੰਦੇ ਸੀ ਜਦੋਂ ਇਹ ਮਤਲਬ ਛੱਡੀ ਆ, ਦੋ ਐਂ ਲਾ ਲਓ ਦੋ ਕੁ ਮਹੀਨਿਆਂ ਦੇ ਆਸ-ਪਾਸ ਜੇ ਛੱਡੀ ਆ ਪਹਿਲਾਂ।
ਜਦੋਂ ਠੀਕ ਆ ਗੱਲ। ਕਿੰਨੇ ਕੁ ਦੁੱਧ ਤੋਂ ਡਰਾਈ ਕਰੀ ਆ ਬਾਈ ਇਹ?
ਇਹ ਮਤਲਬ ਤਿੰਨ ਚਾਰ ਕਿਲੋ ਦੁੱਧ ਹੈਗਾ ਸੀਗਾ।
ਠੀਕ ਆ ਗੱਲ।
ਹਾਂ, ਹੌਲੀ ਹੌਲੀ ਘਟਦੀ ਤੁਰੀ ਆਉਂਦੀ, ਐ ਨਹੀਂ ਹੈਗਾ ਵੀ ਇੱਕਦਮ ਹੀ ਮਤਲਬ ਕੱਟ ਮਾਰ ਦਿੰਦੀ ਆ।
ਠੀਕ ਆ, ਜਿਵੇਂ ਪੰਦਰਾਂ ਸੋਲਾਂ ਦੰਦੀ ਆ ਵੀ ਪੀਕ ਲੇਵਲ ਆ ਜਿਹੜਾ ਲੰਮਾ ਟਾਈਮ ਟਿਕਾ ਕੇ ਰੱਖਦੀ ਆ।
ਇਹ ਪਿਛਲੇ ਸਾਲ ਪਹਿਲੇ ਸੂਏ ਤਾਂ ਆਪਾਂ ਕਹਿੰਦੇ ਨੇ ਗੱਭਣਾ ਵੀ ਪਤਾ ਜਾਂ ਨਹੀਂ ਲੱਗਦਾ ਨਵੇਂ ਪਸ਼ੂ ਦਾ, ਹਨਾ।
ਹਾਂਜੀ ਹਾਂਜੀ।
ਦੂਜੇ ਸੂਏ ਇਹਨੇ ਮਤਲਬ ਐ ਵੀ ਚਾਲੀ ਦਿਨਾਂ ਤੱਕ ਪੰਤਾਲੀ ਦਿਨਾਂ ਤੱਕ ਦੁੱਧ ਵਧਾਈ ਗਈ ਵਧਾਈ ਗਈ।
ਠੀਕ ਆ ਗੱਲ।
ਉਦੋਂ ਬਾਅਦ ਆਪਾਂ ਨੂੰ ਲਾਲਚ ਹੋ ਜਾਂਦਾ ਵੀ ਦੁੱਧ ਰਲਾ ਲਈਏ, ਹੈ ਨਹੀਂ, ਤੇ ਖੁਰਾਕ ਘਟ ਜਾਂਦੀ ਹੈ, ਦੁੱਧ ਦੁੱਧ ਰਲਾ ਲਾਨੇ ਆਪਾਂ।
ਠੀਕ ਆ ਗੱਲ। ਤੇ ਕਹਿ ਲਈਏ ਆ ਵੀ ਉਦੋਂ ਜਾ ਕੇ ਫਰਕ ਪੈਂਦਾ। ਤੇ ਦੰਦੀ ਲੰਮਾ ਸਮਾਂ ਚਬਾਈ ਦੀ ਪੋਲੀ ਰਹੂਗੀ ਜੀ।
ਹਾਂ ਹਾਂ, ਆਪ ਛੱਡਣੀ ਪੈਂਦੀ ਹੈ ਜੀ, ਜਮਾ ਓਕੇ ਹੈ ਜੀ। ਹਾਂ, ਐਨ ਪੌਂਡੀ ਵਰਗੀ ਧਾਰ ਆ ਜੀ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ।
ਠੀਕ ਆ ਗੱਲ। ਤੇ ਰੇਟ ਕੀ ਰਹੂਗਾ ਬਾਈ ਇਹਦਾ?
ਹਾਂ, ਰੇਟ ਵੀਰੇ ਊਂ ਤਾਂ ਇੱਕ ਸੱਤਰ ਕਰ ਦਿਆਂਗੇ,
ਜਮੀ ਲੈਣ ਵਾਲੇ ਰੁਪਈਏ
ਲੈਣ ਦੇਣ ਦੀ ਬਸ ਐਂ ਵੀ ਡੇਢ ਕੁ ਤੱਕ ਛੱਡ ਦਿਆਂਗੇ, ਪੰਜਾਹ ਹਜ਼ਾਰ ਤੱਕ।
ਇੱਕ ਲੱਖ ਤੇ ਪੰਜਾਹ ਹਜ਼ਾਰ ਦੀ ਦੇ ਦਾਂਗੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਸੱਠ ਉਣੰਜਾ ਤਿੰਨ ਸੌ ਬਿਆਲੀ।
ਅਠਾਨਵੇਂ ਸੱਤ ਸੌ ਸੱਠ ਉਣੰਜਾ ਤਿੰਨ ਸੌ ਬਿਆਲੀ, ਪਿੰਡ ਧਰਮਗੜ੍ਹ, ਜਖੇਪਲ ਰੋਡ ਤੇ ਸੈਲਰ ਦੇ ਬਿਲਕੁਲ ਨਾਲ ਲੱਗਵੀਂ ਪਹੀ ਆਉਂਦੀ ਆ, ਬਾਈ ਦੇ ਨੌਰੇ 'ਚ ਹੀ ਖਤਮ ਹੁੰਦੀ ਆ ਕੇ। ਤੇ ਸਿਸਟਮ ਇਹ ਸੱਜਣ ਕੋਲੇ ਬਹੁਤ ਕਮਾਲ ਦਾ, ਚੰਗੇ ਪਸ਼ੂ ਰੱਖੇ ਵੇ ਆ ਤੇ ਝੋਟੀ ਇਹ ਵੀ ਚੰਗੀ ਕੁਆਲਿਟੀ ਦੀ ਆ। ਇੱਕ ਵਾਰੀ ਫਿਰ ਦੱਸਦਾ ਨਾ ਆਪ, ਬਾਈ ਕਹਿੰਦਾ M ਉਨੱਤੀ ਦੀ A B C ਤੋਂ ਗੱਬਣ, ਮਾਂ ਦਾ ਦੁੱਧ ਸਤਾਰਾਂ ਕਿਲੋ ਤੇ ਦੂਜੇ ਸੂਏ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਇਹ ਝੋਟੀ ਨੇ ਦਿੱਤਾ। ਤੇ ਸੂਆ ਤੀਜਾ ਐਤਕ ਐਤਕੀ ਮੈਂ ਕਹੂੰਗਾ ਬਾਈ ਕਿਲੋ ਦੋ ਕਿਲੋ ਹਨਾ।
ਦੋ ਕਿਲੋ ਆਰਾਮ ਨਾਲ ਵਧਾ ਦੂ, ਬਾਕੀ ਖੁਰਾਕ ਤੇ ਵੀ ਡਿਪੈਂਡ ਆ ਜੀ।
ਆ ਆ
ਹੁਣ ਕਿਸੇ ਨੇ ਬੰਨ ਕੇ ਦੇਖੀ ਵੀ ਨਹੀਂ, ਫਿਰ ਕਿੱਥੋਂ ਵਧਾ ਦੂਗੀ।
ਠੀਕ ਠੀਕ ਹੈ। ਉਹ ਲਊਗਾ ਤੈਨੂੰ ਦੇਖਣ ਵਾਲਾ, ਦੇਖਣ ਵਾਲੀ ਲਾਊਗਾ ਇੰਨੇ ਪੈਸੇ।
ਹਾਂ ਹਾਂ ਹਾਂਜੀ ਹਾਂਜੀ।
ਲੱਭੀ ਕੇਰਾਂ ਹੋਰ ਕਰਾ ਦੀ ਚੱਕੇ ਦਾ।
ਬਾਕੀ ਦੁੱਧ ਤਾਂ ਚਾਹੇ ਵੀਹ ਲੀਟਰ ਲੈ ਲਈ ਜੇ ਖੁਰਾਕ ਪਾਤੀ ਉਹਨੇ ਹਿਸਾਬ ਨਾਲ।
ਠੀਕ ਆ ਗੱਲ ਆ।
ਹਾਂਜੀ
ਬਾਕੀ ਜਿਵੇਂ ਭਰਾ ਨੇ ਦੱਸਿਆ ਵੀ ਲਿਜਾਣ ਵਾਲੇ ਸੱਜਣ ਦੀ ਕੇਅਰ ਤੇ ਡਿਪੈਂਡ ਰਹੂਗਾ, ਹਾਈਟ ਮੀਡੀਅਮ ਰਹੂਗੀ।
ਹਾਂ ਹਾਂਜੀ ਹਾਂਜੀ।
ਜਿਹੜੇ ਵੀ ਭਰਾ ਨੂੰ ਇਹ ਝੋਟੀ ਪਸੰਦ ਆਉਂਦੀ ਆ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ।